ਕਾਰਡ ਤੋੜ ਦੇਣਾ ਇਤਿਹਾਸ ਹੋਣਾ ਪੰਜਾਬ ਦੇ ਵਿੱਚ ਜਾਂ ਭਾਰਤ ਵਿੱਚ ਐਡਾ ਕਦੇ ਇਕੱਠ ਨਹੀਂ ਹੋਇਆ ਤਾਂ ਉਹ ਇਕੱਠ ਕਿਵੇਂ ਕਰਨਾ ਪਿਆ ਹਮੇਸ਼ਾ ਜਿਹੜਾ ਮੋਰਚਾ ਤੇਰਾ ਫਰੀ ਤੋਂ ਚੱਲਦਾ ਉਹ ਇਸ ਕਰਕੇ ਕਰਿਆ ਗਿਆ ਜਿਹੜਾ ਡੱਲੇਵਾਲ ਸਾਹਿਬ ਅੱਜ 39 ਦਿਨ ਮਰਨwarte ਬੈਠੇ ਨੂੰ ਹੋ ਗਏ ਤਾਂ ਉਹਦੀ ਇੱਛਾ ਅਸੀਂ ਮਿਲਾਉਂਦੇ ਰਿਆਂ ਲੋਕਾਂ ਦੀ ਇੱਛਾ ਹੈ ਕਿ ਉਹਦਾ ਹਾਲਚਲ ਪੁੱਛਦੇ ਰਹੇ ਨੇ ਮਿਲਦੇ ਰਹੇ ਨੇ ਪਰ ਡੱਲੇਵਾਲ ਸਾਹਿਬ ਦੀ ਇੱਛਾ ਸੀ ਕਿ ਮੈਨੂੰ ਤੁਸੀਂ ਕਿੰਨੇ ਕ ਬੰਦਿਆਂ ਨੂੰ ਮਿਲਾ ਦਿਓਗੇ ਵੱਧ ਤੋਂ ਵੱਧ 5000 6000 ਨੂੰ ਮਿਲਾ ਦਿਓਗੇ ਤਾਂ ਫਿਰ ਮੇਰੀ ਇੱਛਾ ਮੈਂ ਕਿਹਾ ਜੀ ਦੱਸੋ ਪ੍ਰਧਾਨ ਜੀ ਤੁਹਾਡੀ ਇੱਛਾ ਕੀ ਹੈ ਤਾਂ ਉਹਨਾਂ ਨੇ ਇੱਛਾ ਜਾਰ ਕੀਤੀ ਸੀ ਵੀ ਖਨੌਰੀ ਇਕੱਠ ਕਰੋ ਤਾਂ ਬਹੁਤ ਵੱਡਾ ਜਿਹੜਾ ਲੋਕਾਂ ਦੇ ਮੈਂ ਦਰਸ਼ਨ ਕਰਾਂ ਨਾ ਕਿ ਲੋਕ ਮੇਰੇ ਕਰਨ ਤਾਂ ਉਹਦੇ ਵਿੱਚੋਂ ਭਾਵਨਾ ਤੋਂ ਜਿਹੜਾ ਕੱਲ ਉਹ 4 ਜਨਵਰੀ ਨੂੰ ਇੱਥੇ ਬਹੁਤ ਵੱਡਾ ਇਤਿਹਾਸ ਇਕੱਠ ਹੋਗਾ ਉਹਦੇ ਸਵਾਂਧ ਦੇ ਵਿੱਚ ਜਿਹੜੇ ਆ ਪਾਸੇ ਕੰਨੀਆਂ ਤੇ ਲੰਗਰ ਲੱਗਣੇ ਸ਼ੁਰੂ ਹੋ ਗਏ ਆ ਇੱਕ ਪਾਸੇ ਚਾਹ ਵੀ ਚੱਲਣੀ ਆ ਪ੍ਰਸ਼ਾਦਾ ਵੀ ਚੱਲਣਾ ਹੈ ਪਾਣੀ ਦੇ ਟੈਂਕੀਆਂ ਵੀ ਆ ਗਿਆ ਸਾਡੇ ਵਰੰਟ ਯਾਰ ਜਿਹੜੇ ਸਪੀਕਰ ਦਾ ਕੰਮ ਚੱਲੀ ਜਾਂਦਾ ਉਥੇ ਭੱਡੀਆਂ ਬਲੈਸਾ ਲੱਗੀਆਂ ਜਾਂਦੀਆਂ ਨੇ ਸਕਰੀਨ ਲੱਗਣਗੇ ਤਾਂ ਕਿਸੇ ਵੀ ਇੱਕ ਜਿਹੜੇ ਪ੍ਰਬੰਧਕਾਂ ਦੀ ਘਾਟ ਨਹੀਂ ਆਉਣ ਦੇਵਾਂਗੇ ਕਿਉਂਕਿ ਇਹ ਡੱਲੇਵਾਲ ਸਾਹਿਬ ਦੀ ਇੱਛਾ ਹੈ ਕਿ ਜਿਹੜੇ ਭਾਰਤ ਦੇ ਲੋਕ ਆਉਣਗੇ ਤਾਂ ਮੈਂ ਉਹਨਾਂ ਨੂੰ ਲਾਜ਼ਮੀ 1-2 ਮਿੰਟ ਬੋਲਾਂ ਤਾਂ ਉਹਨਾਂ ਦੇ ਦਰਸ਼ਨ ਕਰਾਂ ਮੈਨੂੰ ਉਮੀਦ ਹੈ ਕਿ ਖਾਸ ਕਰਕੇ ਮੈਂ ਪੰਜਾਬ ਦੀ ਗੱਲ ਕਰਾਂ ਪੰਜਾਬ ਦੇ ਜਿੰਨੇ ਵੀ ਵਰਗ ਹੈ ਖਾਸ ਕਰਕੇ ਸਾਡੇ ਨੌਜਵਾਨ ਜੁਨੀਅਰ ਰਾਸ਼ਟਰੀਆਂ ਦੇ ਵਿਦਿਆਰਥੀ ਕਾਲਜਾਂ ਦੇ ਵਿਦਿਆਰਥੀ ਸਕੂਲਾਂ ਦੇ ਬੱਚੇ ਤਾਂ ਸਾਡੀਆਂ ਭੈਣਾਂ ਅੰਗਣਵਾੜੀ ਵਾਲੀਆਂ ਮਲਾਜਮ ਜੱਸੇ ਬੰਦੀਆਂ ਤਾਂ ਟੀਚਰ ਜੁਨੀਅਰ ਉਹਨਾਂ ਨੂੰ ਮੇਰੀ ਸਮੂਚਿਆਂ ਨੂੰ ਅਪੀਲ ਹੈ ਕਿ ਕੱਲ ਨੂੰ ਜਿਹੜੀ ਡੱਲੇਵਾਲ ਸਾਹਿਬ ਦੀ ਭਾਵਨਾ ਹੈ ਜਿਵੇਂ ਤੁਸੀਂ 30 ਤਰੀਕ ਨੂੰ ਪੰਜਾਬ ਬੰਦ ਕਰਕੇ ਇੱਕ ਮੈਸੇਜ ਦਿੱਤਾ ਕਿ ਬੱਚਾ ਬੱਚਾ ਡੱਲੇਵਾਲ ਸਾਹਿਬ ਦੇ ਨਾਲ ਹੈ ਤੇ ਕੱਲ ਨੂੰ ਬੱਚੇ ਬੱਚੇ ਨੂੰ ਡੱਲੇਵਾਲ ਸਾਹਿਬ ਸੋਨੂੰ ਦੇਖਣਾ ਚਾਹੁੰਦਾ ਖਨੌਰੀ ਆਓ ਤੇ ਖਾਸ ਕਰਕੇ ਮੈਂ ਪੀਲ ਕਰਦਾ ਕਿ 12500 ਪੰਚਾਇਤ ਹੈ ਪੰਜਾਬ ਦੀ ਇੱਕ ਵੀ ਪੰਚਾਇਤ ਚ ਗਏ ਹਾਜ਼ਰੀ ਨਹੀਂ ਲੱਗਣੀ ਚਾਹੀਦੀ ਖੰਡੌਰੀ ਪਹੁੰਚੋ ਜਿਹੜੇ ਪ੍ਰਵੰਨਾਂ ਦੇ ਘਾਟ ਆਉਣਿਆ ਹੋ ਸਕਦਾ ਉਹਨੂੰ ਸੁੰਨਿਓ ਬੱਸਾਂ ਨਾ ਮਿਲਣ ਟਰੱਕ ਨਾ ਮਿਲਣ ਫਿਰ ਆਪ ਦੇ ਆਪ ਦੇ ਵਹੀਕਲ ਜਿਵੇਂ ਆਪਾਂ ਰਿਸ਼ਤੇਦਾਰੀ ਚਾਉਨੇ ਆ ਐ ਲੈ ਕੇ ਆਇਓ ਇੱਕ ਬੇਨਤੀ ਹੈ ਜਿਹੜਾ ਪਿੰਡ ਜਿਹੜਾ ਜ਼ਿਲ੍ਹਾ ਪਹਿਲਾ ਤੁਰ ਪਿਆ ਉਹਨੂੰ ਮਾੜਾ ਬੁਟਾ ਥਾਂ ਮਿਲ ਸਕਦਾ ਮੈਨੂੰ ਲੱਗਦਾ ਅੱਧੀ ਸੰਗਤ ਕਿਤੇ ਰਾਹ ਦੇ ਵਿੱਚੋਂ ਵਾਪਸ ਨਾ ਮੁੜ ਜੇ ਇਸ ਕਰਕੇ ਜਿੰਨਾ ਸਾਨੂੰ ਮੈਸੇਜ ਮਿਲਿਆ ਜਿੰਨੇ ਰਿਪੋਰਟਾਂ ਆ ਰਹੀਆਂ ਨੇ ਇੱਕ ਪਿੰਡ ਦੇ ਵਿੱਚੋਂ 5-5 7-7 ਬੱਸਾਂ ਜਿਹੜੀਆਂ ਕੀਤੀਆਂ ਹੋਈਆਂ ਨੇ ਤਾਂ ਬੇਨਤੀ ਹੈ ਕਿ ਸਾਰੇ ਖਾਸ ਕਰਕੇ ਪੰਜਾਬ ਦਾ ਕੋਈ ਵੀ ਵਰਗ ਕੋਈ ਵੀ ਨੌਜਵਾਨ ਖਾਸ ਕਰਕੇ ਸਾਡੇ ਇਸ ਧਰਤੀ ਦੇ ਸੰਤ ਮਹਾਪੁਰਸ਼ਾਂ ਨੇ ਕੀਰਤਨ ਕਰਿਆ ਸੰਤ ਮਹਾਪੁਰਸ਼ ਆ ਰਹੇ ਨੇ ਰੋਜ਼ ਅਰਦਾਸਾਂ ਹੁੰਦੀਆਂ ਮੈਨੂੰ ਨਹੀਂ ਲੱਗਦਾ ਕਿ ਇਹ ਸਾਡਾ ਮੋਰਚਾ ਕਿਸੇ ਹਾਲਤ ਵੀ ਹੌਲਾ ਰਹਿਣਾ ਇਹਨੇ ਦਿਨੋ ਦਿਨ ਪੂਰੇ ਪਾਰ ਚ ਪੈਰ ਜਮਾਉਂਦੇ ਜਣਾ ਹੁਣ ਅਖੀਰ ਮੇਰੀ ਇੱਕ ਬੇਨਤੀ ਹੋਊਗੀ ਉਥੇ ਆ ਖੜਿਆ ਕੇਂਦਰ ਸਰਕਾਰ ਨੇ ਹੁਣ ਸੋਚਣਾ ਕਿ ਐਮਐਸਪੀ ਗਰੰਟੀ ਨੂੰ ਦੱਲੇਵਾਲ ਸਾਹਿਬ ਦੇ ਜਿਉਂਦੇ ਜਣਾ ਚ ਮਰੇ ਤੋਂ ਦੇਣਾ ਉਸ ਤੀਜੇ ਵਿੱਚ ਆ ਤਾਂ ਮੈਨੂੰ ਉਮੀਦ ਹੈ ਮੈਂ ਖਾਸ ਕਰਕੇ ਬੇਨਤੀ ਵੀ ਕਰੂੰਗਾ ਖਾਸ ਕਰਕੇ ਇਸ ਕਰਕੇ ਕਹਿਣਾ ਕਿ ਮੈਂ ਸੂਬਾ ਜਰਸਕਤਰ ਹੋਣ ਦੇ ਨਾਤੇ ਕਿਉਂਕਿ ਸਾਡੇ ਦਸੇਬੰਦੀ ਦਾ ਆਪਣੀ ਦਸੇਬੰਦੀ ਦਾ ਜਿਹੜਾ ਪ੍ਰਧਾਨ ਮਰਰ ਵਰਤੇ ਬੈਠਾ ਹੈ ਤੇ ਸਾਰੀ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਸਿੱਟੀ ਜੇ ਕੋਈ ਵੀ ਕਮੀ ਰਹੇਗੀ ਕੋਈ ਵੀ ਕਮਜ਼ੋਰੀ ਰਹੇਗੀ ਉਹਦਾ ਦੋਸ਼ੀ ਮੈਂ ਹੋਊਗਾ ਮੈਂ ਪੀਲ ਕਰਦਾ ਪੰਜਾਬੀਆਂ ਨੂੰ ਕਿ ਬੱਚਾ ਬੱਚਾ ਖਨੌਰੀ ਝੋਕ ਦਿਓ ਤੇ ਸਰਕਾਰ ਦੀਆਂ ਅੱਖਾਂ ਖੋਲ੍ਹ ਦੇ ਦੇ ਜਿਵੇਂ ਤੁਸੀਂ 10 ਅਕਤੂਬਰ ਨੂੰ ਬਰਨਾਲੇ ਦੇ ਵਿੱਚ ਲੱਖਾਂ ਦਾ ਕੱਟ ਕੀਤਾ ਸੀ ਐਵੇਂ ਜ਼ਿਕਰ ਖਨੌਰੀ ਵੀ ਰਿਕਾਰਡ ਤੋੜ ਦਿਓ ਕਿ ਡੱਲੇਬਾ ਸਾਹਿਬ ਨੂੰ ਪਤਾ ਲੱਗੇ ਕਿ ਮੇਰੀ ਫੌਜ ਮੇਰੇ ਚਪਾਈ ਲਗਾਤਾਰ ਪਿੰਡਾਂ ਦੇ ਵਿੱਚ ਜਿਹੜੀ ਮਿਹਨਤ ਕਰਦੇ ਆ ਤੇ ਲੋਕ ਆ ਰਹੇ ਨੇ ਤਾਂ ਉਹ ਲੋਕਾਂ ਜਿਹੜੀ ਉਹਨੂੰ ਆਤਮਾ ਨੂੰ ਖਰਾਕ ਮਿਲਣੀ ਹੈ ਉਹ ਢੱਲੇਵਾਲ ਸਾਹਿਬ ਦੀ ਆਪਣੀਆਂ ਲੋਕਾਂ ਦੀ ਤਾਂ ਇਹ ਅਪੀਲ ਮੇਰੀ ਪ੍ਰਵਾਨ ਕਰਿਓ ਕਿ ਬੱਚਾ ਬੱਚਾ ਖਨੌਰੀ ਆਇਓ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ